ਕਾਹਤੋਂ ਕਰਦੇ ਹੋ ਯਾਰ, ਕਾਹਤੋਂ ਕਰਦੇ ਹੋ ਇਹੋ ਜਿਹੇ ਕੰਮ? ਕਿਉਂ ਇੰਡੀਅਨ ਕਮਿਊਨਿਟੀ ਨੂੰ ਬਦਨਾਮ ਕਰਦੇ ਹੋ ਜੀ? ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜ਼ਿਕਰ ਕਰਨ ਜਾ ਰਹੇ ਹਾਂ ਜੀ ਅਮਰੀਕਾ ਦੀ ਸਟੇਟ ਲੂਸੀਆਨਾ ਦਾ, ਜਿੱਥੇ ਕਿ ਇੰਡੀਆ ਦੇ ਇੱਕ ਲਾਲਾ ਜੀ ਨੇ ਐਸਾ ਕੰਮ ਕਰਤਾ ਕਿ ਬਸ ਮੰਨੋ ਹੀ ਨਾ, ਯਾਨੀ ਕਿ ਅਮਰੀਕਾ ਦੇ ਸਿਸਟਮ 'ਚ ਵੀ ਜੁਗਾੜ ਟੈਕਨੋਲੋਜੀ ਨਾਲ ਸੇਂਧ ਲਾ ਲਈ ਜੀ। ਦਰਅਸਲ ਜਨਾਬ ਅਮਰੀਕਾ ਪਹੁੰਚੇ ਸੀ ਤੇ ਅਮਰੀਕਾ ਆ ਕੇ ਪੱਕੇ ਹੋਣ ਵਾਸਤੇ ਉਹਨਾਂ ਨੇ ਇੱਕ ਜੁਗਤ ਲੜਾ ਲਈ ਜੀ। ਉਹ ਜੁਗਤ ਸੀ you visa, ਕਿਉਂਕਿ you visa ਜੇਕਰ ਤੁਹਾਡੇ ਨਾਲ ਇੱਥੇ ਕੋਈ ਅਪਰਾਧ ਹੋ ਜਾਂਦਾ ਜਾਂ ਫਿਰ ਤੁਸੀਂ ਕਿਸੇ ਅਪਰਾਧ ਦੇ ਵਿੱਚ ਕਿਸੇ ਵੀ ਜਾਂਚ ਏਜੰਸੀ ਦੇ ਮਦਦਗਾਰ ਬਣ ਜਾਂਦੇ ਹੋ ਤਾਂ ਤੁਹਾਨੂੰ you visa ਮਿਲ ਜਾਂਦਾ, ਤੇ you visa ਜਿਹੜਾ ਵਾ ਫਿਰ ਤੁਹਾਨੂੰ ਉਹ ਡੈਪੋਟੇਸ਼ਨ ਤੋਂ ਬਚਾਉਂਦਾ, ਹੋਰ ਵੀ ਤੁਹਾਨੂੰ ਇੱਥੇ ਕਈ ਹੱਕ ਮਿਲ ਜਾਂਦੇ ਨੇ। ਸੋ ਇਹਨਾਂ ਹੱਕਾਂ ਨੂੰ ਲੈਣ ਵਾਸਤੇ ਕੁਝ ਲੋਕਾਂ ਨੇ ਐਸੀ ਜੁਗਾੜ ਟੈਕਨੋਲੋਜੀ ਲਾਈ ਜਿਸ ਦੇ ਨਾਲ ਸਿਸਟਮ 'ਚ ਸੇਂਧਮਾਰੀ ਕੀਤੀ। ਸੋ ਗੱਲ ਕਰਨ ਜਾ ਰਹੇ ਜੀ ਚੰਦਰਕਾਂਤ ਪਟੇਲ ਉਰਫ ਲਾਲਾ ਜੀ ਨਾਮ ਹੈ ਜੀ ਇਹਨਾਂ ਦਾ। ਸੋ ਇਹਨਾਂ ਨੇ ਕੀ ਕੀਤਾ ਜੀ, ਆਪ ਵੀ ਆ ਕੇ you visa ਇਹਨਾਂ ਨੇ ਅਪਲਾਈ ਕੀਤਾ ਜੀ। ਇਹਨਾਂ ਨੇ ਦੇਖਿਆ ਤਾਂ ਕੰਮ ਹੀ ਬੜਾ ਵਧੀਆ ਜੀ। ਸੋ ਇਹਨਾਂ ਨੇ ਨਾ ਆਪਣੇ ਸ਼ਾਤਰ ਦਿਮਾਗ ਦੇ ਵਿੱਚ ਇੱਕ ਸਕੀਮ ਲਾ ਲਈ। ਇਹਨਾਂ ਕਿਹਾ ਕਿਉਂ ਨਾ ਮੈਂ ਫਰਜ਼ੀ ਵਾਰਦਾਤਾਂ ਕਰਾ ਦੇਵਾਂ, ਇਹੋ ਜਿਹੀਆਂ ਵਾਰਦਾਤਾਂ ਜਿਨ੍ਹਾਂ ਦਾ ਕਦੀ ਵਜੂਦ ਹੀ ਨਹੀਂ, ਕੋਈ ਵਾਰਦਾਤ ਹੋਈ ਨਹੀਂ, ਬਸ ਇਹਨਾਂ ਨੂੰ ਗਾਹਕ ਚਾਹੀਦੇ ਨੇ। ਉਹ ਗਾਹਕ ਜਿਹੜੇ ਕਿ ਅਮਰੀਕਾ ਪਹੁੰਚ ਗਏ ਨੇ ਕਿਸੇ ਵੀ ਤਰੀਕੇ ਦੇ ਨਾਲ ਤੇ ਉਹਨਾਂ ਨੇ ਪੱਕੇ ਹੋਣਾ। ਬਸ ਇਹੋ ਜਿਹੇ ਗਾਹਕ ਲੱਭਣੇ ਸ਼ੁਰੂ ਕਰਤੇ ਤੇ ਪੰਜ ਹਜ਼ਾਰ ਰੁਪਈਆ, ਰੁਪਈਏ ਦਾ ਮਤਲਬ ਡਾਲਰ, ਪੰਜ ਹਜ਼ਾਰ ਡਾਲਰ ਇੱਕ ਬੰਦੇ ਦਾ ਜੀ ਪੁਲਿਸ ਵਾਲਿਆਂ ਨੂੰ ਦਿੰਦੇ ਸੀ, ਯਾਨੀ ਕਿ ਪੁਲਿਸ ਵਾਲਿਆਂ ਨਾਲ ਵੀ ਸਾਂਠ ਗਾਂਠ ਲਾ ਲਈ। ਇਹਨੂੰ ਕਹਿੰਦੇ ਜੁਗਾੜ ਟੈਕਨੋਲੋਜੀ ਜੀ। ਸੋ ਇੰਡੀਆ ਦੇ ਲਾਲਾ ਜੀ ਨੇ ਅਮਰੀਕਾ ਦੇ ਪੁਲਿਸ ਅਫਸਰਾਂ ਦੇ ਨਾਲ ਵੀ ਮਿਲੀ ਭਗਤ ਕਰ ਲਈ, ਪੰਜ ਹਜ਼ਾਰ ਡਾਲਰ ਪਰ ਪਰਸਨ ਦੇ ਦੇਣੇ ਸ਼ੁਰੂ ਕਰ ਦਿੱਤੇ। ਫਰਜ਼ੀ ਵਾਰਦਾਤਾਂ ਦੀਆਂ ਰਿਪੋਰਟਾਂ ਬਣਾਉਣੀਆਂ ਸ਼ੁਰੂ ਕਰਤੀਆਂ, ਯਾਨੀ ਕਿ ਵਾਰਦਾਤ ਹੋਈ ਵੀ ਨਹੀਂ ਪਰ ਉਹਦੀ ਰਿਪੋਰਟ ਬਣ ਗਈ, ਯਾਨੀ ਕਿ ਫਰਜ਼ੀ ਡਕੈਤੀਆਂ ਕਿ ਕਿਸੇ ਨਾਲ ਡਕੈਤੀ ਹੋ ਗਈ ਜੀ, ਕਿਸੇ ਨਾਲ ਇਹ ਹੋ ਗਿਆ, ਅਸਲ ਦੇ ਵਿੱਚ ਕੁਝ ਵੀ ਨਹੀਂ ਸੀ ਹੋਇਆ ਹੁੰਦਾ। ਪਰ ਕਹਿੰਦੇ ਨੇ ਨਾ, ਪਾਪ ਦਾ ਘੜਾ ਜਦੋਂ ਭਰ ਜਾਂਦਾ ਤੇ ਫਿਰ ਫੁੱਟ ਜਾਂਦਾ ਜੀ ਉਹ, ਤੇ ਬਸ ਫਿਰ ਫੁੱਟ ਗਿਆ ਜੀ। ਆਖਰਕਾਰ ਜਾਂਚ ਏਜੰਸੀ ਨੂੰ ਪਤਾ ਲੱਗ ਗਿਆ ਜੀ ਕਿ ਇਸ ਤਰੀਕੇ ਦੀ ਕੋਈ ਗੇਮ ਹੋ ਰਹੀ ਹੈ। ਬਸ ਫੇਰ ਕੀ ਸੀ, ਫਿਰ ਜਦੋਂ ਪੜਤਾਲ ਸ਼ੁਰੂ ਹੋਈ ਤੇ ਪਤਾ ਲੱਗਿਆ ਜੀ ਜਨਾਬ ਨੇ ਇੱਕ ਤੋਂ ਬਾਅਦ ਇੱਕ ਇਹੋ ਜਿਹੇ ਕਈ ਫਰਜ਼ੀ ਕੇਸ ਜਿਹੜੇ ਨੇ ਲੋਕਾਂ ਦੇ ਯੂ ਵੀਜ਼ੇ ਦੇ ਪਵਾਏ ਸੀ ਔਰ ਮੋਟੀ ਜਾਇਦਾਦ ਅਮਰੀਕਾ 'ਚ ਬਣਾ ਲਈ ਸੀ। ਔਰ ਪਹਿਲਾਂ ਆਪ ਵੀ ਇਹਨਾਂ ਚੱਕਰਾਂ 'ਚ ਹੀ ਪੱਕਾ ਹੋਇਆ, ਉਸ ਤੋਂ ਬਾਅਦ 'ਚ ਲੋਕਾਂ ਨੂੰ ਸਕੀਮਾਂ ਦੇਣੀਆਂ ਸ਼ੁਰੂ ਕਰਤੀਆਂ ਪੁੱਠੀਆਂ। ਔਰ ਇਸ ਮਸਲੇ ਦੇ ਵਿੱਚ ਕਈ ਪੁਲਿਸ ਵਾਲਿਆਂ ਨੂੰ ਵੀ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦੇ ਨਾਲ ਉਸਨੇ ਸੈਟਿੰਗ ਕੀਤੀ ਸੀ ਉਸੇ ਸਟੇਟ ਦੇ ਆਸ-ਪਾਸ ਦੇ ਸ਼ਹਿਰਾਂ ਦੇ, ਯਾਨੀ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੱਕ ਫਰਜ਼ੀ ਵਾਰਦਾਤ ਜਿਹੜੀ ਆ ਦਿਖਾ ਦਿੱਤੀ ਜਾਂਦੀ ਸੀ ਕਿ ਬੰਦਾ ਆਇਆ ਜੀ ਇੰਡੀਆ ਤੋਂ, ਬੰਦੇ ਦੇ ਨਾਲ ਇਹ ਵਾਰਦਾਤ ਹੋ ਗਈ ਹੈ, ਬਸ ਫੇਰ ਕੀ ਇਹਨੂੰ you visa ਦੇ ਦਿਓ ਜੀ। ਬਸ ਇਹ ਤੇ you ਵੀਜ਼ੇ ਦੇ ਚੱਕਰ ਦੇ ਵਿੱਚ ਜੀ ਹੁਣ ਇਹ ਪਹੁੰਚ ਗਏ ਨੇ ਜਨਾਬ ਸਲਾਖਾਂ ਦੇ ਪਿੱਛੇ। ਹੁਣ ਵੇਖਣਾ ਹੋਏਗਾ ਕਿ ਲੋਕਾਂ ਨੂੰ ਤਾਂ ਯੂ ਵੀਜ਼ੇ ਦੀ ਸਲਾਹ ਦਿੰਦੇ ਸੀ, ਹੁਣ ਇਹਨਾਂ ਦਾ ਆਪਣਾ ਕੀ ਬਣੂ ਬਈ? ਇਹ ਵੀ ਇੱਕ ਜਿਹੜਾ ਵੱਡਾ ਸਵਾਲ ਆ। ਔਰ ਇੰਨੀ ਗੱਲ ਦਾ ਜਵਾਬ ਸਭ ਨੂੰ ਪਤਾ ਕਿ ਇਹਦਾ ਜੋ ਵੀ ਬਣੂਗਾ, ਘੱਟੋ ਘੱਟ ਮੈਨੂੰ ਲੱਗਦਾ ਹੁਣ ਅਮਰੀਕਾ ਦੀ ਧਰਤੀ 'ਚ ਨਹੀਂ ਰਹਿ ਸਕਦਾ, ਕਿਉਂਕਿ ਟਰੰਪ ਪ੍ਰਸ਼ਾਸਨ ਜਿਹੜਾ ਵਾ ਉਹ ਬੜਾ ਸਖਤ ਹੈ। ਔਰ ਮੈਨੂੰ ਲੱਗਦਾ ਇਹਨਾਂ ਦੀ ਵਾਪਸੀ ਦੀ ਰਵਾਨਗੀ ਵੀ ਹੋਣੀ ਹੈ, ਵਸੂਲੀ ਵੀ ਹੋਣੀ ਹੈ ਜਿਹੜੀ ਕਰਪਸ਼ਨ ਇਹਨਾਂ ਨੇ ਕੀਤੀ ਹੈ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰੋ ਤੇ ਲਾਈਕ ਕਰੋ।